ਦੂਜੇ ਪਾਸੇ ਲੜ ਰਹੇ ਨੇ ਕੁਰਸੀਆਂ ਵਾਸਤੇ, ਮੈਨੂੰ ਇੰਨੀਆਂ ਸੀਟਾਂ ਦੇ ਦਿਓ, ਫਿਰ ਮੈਂ ਐ ਕਰ ਲੂੰਗਾ। ਵੀਰੋ, ਸਾਡੀ ਲੜਾਈ ਹੈ ਕਿ ਢਾਈ ਸਾਲ ਚ ਇੰਨੇ ਕੰਮ ਕਰਤੇ, ਜੇ ਢਾਈ ਸਾਲਾਂ ਬਾਅਦ ਆ ਜਲੰਧਰ ਪੱਛਮੀ ਵਾਲੀ ਸੀਟ ਫਿਰ ਦੁਬਾਰਾ ਆਮ ਆਦਮੀ ਪਾਰਟੀ ਕੋਲੇ ਆਊਗੀ, ਤਾਂ ਫਿਰ ਉਸ ਤੋਂ ਬਾਅਦ ਤਰੱਕੀ ਦੇ ਨਵੇਂ ਰਾਹ ਖੁੱਲਣਗੇ। ਵੀਰੋ, ਪ੍ਰਮਾਤਮਾ ਰੱਬ ਆ, ਮੈਂ ਤਾਂ ਬਹੁਤ ਇਸ ਗੱਲ ਤੋਂ ਸ਼ੁਕਰਾਨਾ ਕਰਦਾ ਰਹਿਣਾ ਕਿ ਪ੍ਰਮਾਤਮਾ ਕਿਵੇਂ ਵਿਧੀ ਵਿਧਾਨ ਬਣਾਉਂਦਾ ਹੈ ਵੀ ਜਿਹੜਾ ਬੰਦਾ ਕੰਮ ਦਾ ਨਹੀਂ ਸੀ, ਜਿਹੜਾ ਬੰਦਾ ਵਫਾਦਾਰ ਹੀ ਨਹੀਂ ਸੀ, ਜਿਹੜਾ ਬੰਦਾ ਜਿਹੜੀ ਥਾਲੀ 'ਚ ਖਾਂਦਾ ਸੀ ਉਹ 'ਚ ਛੇਕ ਨਹੀਂ ਕਰਦਾ ਸੀ, ਥਾਲੀ ਵੀ ਨਾਲ ਲੈ ਜਾਂਦਾ ਸੀ, ਉਹ ਬੰਦੇ ਨੂੰ ਪ੍ਰਮਾਤਮਾ ਨੇ ਐਸੀ ਮੱਤ ਦਿੱਤੀ ਕਿ ਉਹਨੇ ਅਸਤੀਫਾ ਦੇਤਾ। ਬਾਅਦ 'ਚ ਉਸੇ ਸੀਟ ਤੋਂ ਹੀ ਲੜ ਰਿਹਾ ਹੈ। ਪਹਿਲਾਂ ਤਾਂ ਫੁਕਰਪੁਣੇ 'ਚ ਅਸਤੀਫਾ ਦੇਤਾ ਵੀ ਪਤਾ ਨਹੀਂ ਮੇਰੇ ਕਿੰਨੇ ਨੰਬਰ ਬਣਨਗੇ, ਹੁਣ ਪਛਤਾਈ ਜਾਂਦਾ। ਅਸਤੀਫਾ ਵਾਪਸ ਵੀ ਲਿਆ ਸੀ, ਕਹਿੰਦਾ ਹੁਣ ਮੇਰਾ ਮਨ ਬਦਲ ਗਿਆ। ਅੱਛਾ, ਇਹ ਕੱਪੜਿਆਂ ਵਾਂਗੂ ਮਨ ਬਦਲ ਲੈਂਦੇ ਹੋ, ਹੁਣ ਮੇਰਾ ਮਨ ਬਦਲ ਗਿਆ, ਕਹਿੰਦਾ ਹੁਣ ਮੇਰਾ ਅਸਤੀਫਾ ਵਾਪਸ ਆਏ ਕਿਵੇਂ ਬਈ? ਕਦੇ ਮਰ ਜਾ ਚਿੜੀਏ, ਕਦੇ ਜਿਉਂਦਾ ਚਿੜੀਏ। ਜਲੰਧਰ ਦੇ ਲੋਕ ਪਾਗਲ ਸਮਝੇ ਤੁਸੀਂ? ਪੜ੍ਹੇ ਲਿਖੇ ਲੋਕ ਹੈ। ਉੱਥੇ ਨੰਬਰ ਬਣਾਉਣੇ ਸੀ ਤਾਂ ਵੀ ਸ਼ਾਇਦ ਅਸਤੀਫੇ ਕਰਕੇ ਮੈਨੂੰ ਟਿਕਟ ਮਿਲ ਜੂ। ਟਿਕਟ ਉਹਨਾਂ ਨੇ ਦੂਜੇ ਅਸਤੀਫੇ ਵਾਲੇ ਨੂੰ ਦੇਤੀ, ਦੋਨੇ ਇੱਕੋ ਜਿਹੇ ਨੇ। ਟਿਕਟ ਉਹਨੇ ਦੂਜੇ ਅਸਤੀਫੇ ਵਾਲੇ ਨੂੰ ਦੇਤੀ। ਇਹ ਕਹਿੰਦਾ ਫਿਰ ਇਹ ਨਾ ਜਿੱਤ ਜੇ ਕਿ ਇਹਨੇ ਉਹਨੂੰ ਹਰਾਤਾ, ਹੁਣ ਉਹ ਇੱਧਰਲੇ ਪਾਸੇ ਲੱਗਿਆ ਹੋਊਗਾ ਵੀ ਮੈਂ ਇਹਨੂੰ ਹਰਾਉਣਾ।